ਚਾਹੇ ਤੁਸੀਂ ਨਵੇਂ ਘਰ ਬਣਾ ਰਹੇ ਹੋ ਚਾਹੇ ਬਣਾ ਰਹੇ ਹੋ ਦੁਕਾਨ ਤੁਹਾਡੀ ਹਰ ਸਮੱਸਿਆ ਦਾ ਗਰਮੀ ਟਰੇਡਿੰਗ ਕੰਪਨੀ ਦੇ ਅੰਦਰ ਕਰੇਗੀ ਸਮਾਧਾਨ ਤੁਸੀਂ ਆਪਣੇ ਘਰਾਂ ਦੇ ਬਣਾਉਣੀਆਂ ਬਾਥਰੂਮ ਤੁਸੀਂ ਬਣਾਉਣੀਆਂ ਹੈਗੀਆਂ ਰਸੋਈਆਂ ਤੇ ਲਗਜ਼ਰੀ ਫੀਲ ਆਊਗੀ ਥੋੜੇ ਪੈਸਾ ਚ ਤੁਹਾਡਾ ਘਰ ਤੇ ਦੁਕਾਨ ਬਣਾ ਦੇਗੇ ਫਾਈਨਟਾ ਜੀ ਬਿਲਕੁਲ ਜੇ ਤੁਸੀਂ ਆਪਣੇ ਘਰ ਦਾ ਬਾਥਰੂਮ ਸਿੰਪਲ ਤਿਆਰ ਕਰਾਉਣਾ ਚਾਹੁੰਦੇ ਹੋ ਜਿਹੜਾ ਬਾਜ਼ਾਰ ਦੇ ਵਿੱਚ 25 ਤੋਂ 30000 ਰੁਪਏ ਲੱਗਦਾ ਅਸੀਂ ਸਿਰਫ 15000 ਰੁਪਏ 'ਚ ਤੁਹਾਡੇ ਘਰ ਦਾ ਬਾਥਰੂਮ ਤਿਆਰ ਕਰ ਦਿਆਂਗੇ ਤੁਸੀਂ ਚਾਹੋ ਨੀ ਤੁਹਾਡੇ ਬ੍ਰਾਂਡਡ ਬਾਥਰੂਮ ਤਿਆਰ ਹੋਵੇ ਜੈਗਰ ਦਾ ਤਿਆਰ ਹੋਵੇ ਤਾਂ ਜੈਗਰ ਦਾ ਬਾਥਰੂਮ ਬਾਜ਼ਾਰ 'ਚ 55-60000 ਤੋਂ ਘੱਟ ਕੋਈ ਤਿਆਰ ਕਰਦਾ ਨਹੀਂ ਗਰਮੀ ਟ੍ਰੇਡਿੰਗ ਕੰਪਨੀ ਦਾ ਸਿਰਫ 35000 ਰੁਪਏ ਦੇ ਵਿੱਚ ਤੁਹਾਡਾ ਬਾਥਰੂਮ ਆਪਾਂ ਤਿਆਰ ਕਰ ਦੇਾਂਗੇ ਚਾਹੇ ਤੁਸੀਂ ਆਪਣੇ ਘਰ ਦਾ ਪੂਰਾ ਜੈਟ ਬਲੈਕ ਬਾਥਰੂਮ ਤਿਆਰ ਕਰਾਉਣਾ ਤੇ ਇਹ ਕੋਈ ਲੱਖ ਰੁਪਏ ਦਾ ਤਿਆਰ ਨਹੀਂ ਅਸੀਂ ਕਰਨਾ ਨਾ 80000 ਰੁਪਏ ਲੈਣਾ ਸਿਰਫ 40000 ਰੁਪਏ ਦੇ ਵਿੱਚ ਤੁਹਾਡੇ ਘਰ ਦਾ ਲਗਜ਼ਰੀ ਬਾਥਰੂਮ ਤਿਆਰ ਕਰਕੇ ਦੇ ਦੇਾਂਗੇ ਤੁਸੀਂ ਸਾਡੇ ਕੋਲ ਆਓ ਕੋਈ ਵੀ ਸਮਾਨ 50000 ਰੁਪਏ ਲਓ ਤੁਹਾਡੇ ਘਰ ਹੋਮ ਡਿਲੀਵਰੀ ਵੀ ਬਿਲਕੁਲ ਫ੍ਰੀ ਮਤਲਬ ਆਉਣ ਜਾਣ ਦਾ ਗੱਡੀ ਦਾ ਖਰਚਾ ਸੀ ਕੋਈ ਵੀ ਨਹੀਂ ਲੈਣਾ ਜੇ ਤੁਸੀਂ ਕਰਦੇ ਹੋ 1 ਲੱਖ ਰੁਪਏ ਦੀ ਸ਼ਾਪਿੰਗ 1 ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ ਹੋਮ ਡਿਲੀਵਰੀ ਤਾਂ ਅਸਲ ਵਿੱਚ ਫ੍ਰੀ ਦੇਣੀ ਦੇਣੀ ਆ ਉਸ ਦੇ ਨਾਲ ਇੱਕ ਗੀਜ਼ਰ ਜਾਂ ਵਾਟਰ ਫਿਲਟਰ ਤੁਸੀਂ ਆਪਣੀ ਆਪਸ਼ਨ ਅਨੁਸਾਰ ਸਾਡੇ ਕੋਲੋਂ ਬਿਲਕੁਲ ਫ੍ਰੀ ਤੁਹਾਨੂੰ ਦਵਾਂਗੇ ਹੁਣ ਦੇਖੋ ਜਿੱਦਾਂ ਕਿਸੇ ਨੇ ਕਲਰ ਬਾਥਰੂਮ ਤਿਆਰ ਕਰਾਣਾ ਹੈ ਅ ਬਲੈਕ ਕਲਰ ਸ਼ਾਵਰ ਹੈਗਾ ਦੇਖੋ ਅਪਰ ਪਾਰਟ ਜੈਗੋਅਰ ਕੰਪਨੀ ਦਾ 10 ਸਾਲ ਦੀ ਗਾਰੰਟੀ ਹਰ ਜਿਹੜਾ ਮਰਜੀ ਕਲਰ ਲਲੋ ਸੀ ਰੋਜ਼ ਗੋਲਡ ਵੀ ਅਵੇਲੇਬਲ ਆਪਣੇ ਕੋਲ ਚ ਸ਼ਾਵਰ ਦੇਖੋ ਸਾਰੇ ਸਾਈਜ਼ ਉਸ ਤੋਂ ਬਾਅਦ ਗੋਲਡਨ ਦੀ ਸਾਰੀ ਐਸੈਸਰੀ ਆਪਣੇ ਕੋਲ ਅਵੇਲੇਬਲ ਹੈ ਉਸ ਤੋਂ ਬਾਅਦ ਆਈ ਨੀ ਜੀ 1 ਪੀ ਸੀਟਾਂ ਦੇਖੋ ਸਾਡੇ ਕੋਲ 10 ਸਾਲ ਦੀ ਗਾਰੰਟੀ ਹੈ ਇਹ ਤੁਹਾਨੂੰ 3500 ਰੁਪਏ ਦੇਵਾਂਗੇ ਆ ਕਯੂਬਿਕਸ ਮਾਡਲ ਇਹਨੂੰ ਕਹਿੰਦੇ ਸੀ ਇਹ 4000 ਰੁਪਏ ਦਾ ਪੈਂਦਾ ਇਹਦੀ ਵੀ 10 ਸਾਲ ਦੀ ਗਾਰੰਟੀ ਹੈ ਕਿਸੇ ਨੇ ਆ ਮਾਡਲ ਲੈਣਾ ਵਾ ਇਹ 4500 ਰੁਪਏ ਦਾ ਪਏਗਾ 10 ਸਾਲ ਦੀ ਗਾਰੰਟੀ ਇਹਦੇ ਨਾਲ ਵਾ ਅਸੀਂ 1600 ਰੁਪਏ ਦੇਵਾਂਗੇ ਕਿਸੇ ਨੂੰ ਟੇਬਲ ਟੌਪ ਚਾਹੀਦਾ ਹੈ 2500 ਰੁਪਏ ਦਾ ਜੈਗਵਾਰ ਦੀ ਸਾਡੇ ਕੋਲ ਸਾਰੀ ਆਈਟਮ ਅਵੇਲੇਬਲ ਆ ਟੇਬਲ ਟੌਪ ਸਿੰਗਲ ਰੀਵਰ ਬਾਸ ਐਸੈਸਰੀ ਘੁੰਮ ਕੇ ਪਾਣੀ ਜਾਂਦਾ ਇਹਦੇ ਵਿੱਚ ਦੇਖੋ ਵੈਕਿਊਮ ਸੀਟ ਕਹਿੰਨੇ ਨੂੰ ਆਪਾਂ ਇਹ ਤੁਹਾਨੂੰ 5500 ਰੁਪਏ ਦੀ ਪਵੇਗੀ ਆਰਾਊਂਡ ਮਾਡਲ ਕਿਸੇ ਨੂੰ ਸਕੁਅਰ ਮਾਡਲ ਚਾਹੀਦਾ ਹੈ ਇਹ 6500 ਰੁਪਏ ਦੀ ਵੈਕਿਊਮ ਸੀਟ ਸਾਡੇ ਤੁਹਾਨੂੰ ਬਲੈਕ ਕਲਰ ਤੁਹਾਨੂੰ 18500 ਰੁਪਏ ਦੇਵਾਂਗੇ ਸ਼ਾਵਰ ਪੈਨਲ ओरिएंट ਦੀ ਲਾਉਨਰ ਪੈਂਦੀ ਹੈ 850 ਰੁਪਏ ਦੀ 10 ਸਾਲ ਦੀ ਗਾਰੰਟੀ ਪਾਉਣੀ ਡਿਸਕ ਇਹਦੇ ਵਿੱਚ ਦੇਖ 8500 ਰੁਪਏ ਦਵਾਂਗੇ 10 ਸਾਲ ਦੀ ਗਰੰਟੀ ਕਲਰ ਦੀ ਆ ਦੇਖੋ ਇਹ ਵੀ ਬਹੁਤ ਸੋਹਣਾ ਕਲਰ ਹੈ ਇਹ ਤੁਹਾਨੂੰ 22500 ਰੁਪਏ ਦੀ ਹੀ ਦਵਾਂਗੇ ਸ਼ਾਵਰ ਤੁਹਾਨੂੰ 8 ਇੰਚ ਹੀ ਪੇਗਾ 1150 ਛੋਟਾ ਪੇਗਾ 750 ਦਾ ਜਨ ਸਿੰਘ ਤੁਹਾਨੂੰ ਪੇਗਾ ਜੀ ਆ ਦੇਖੋ 2418 ਮਿਲ ਜਾਏਗਾ 1750 ਰੁਪਏ ਦਾ ਬੰਦਾ ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ ਉਹ ਵੀ ਅਵੇਲੇਬਲ ਹੈ ਬਲੈਕ ਕਲਰ ਵੀ ਮਿਲ ਜਾਏਗਾ ਚਾਹ ਦੇਖੋ ਟੇਬਲ ਟੌਪ ਸਾਈ ਜਿੱਦਾਂ ਸਟਾਰਟਿੰਗ ਪੈਂਦੀ ਜੀ ਆ ਦੇਖੋ ਇਹ 3500 ਰੁਪਏ ਦਾ ਕੱਲਾ ਟੇਬਲ ਟੌਪ ਪੈਂਦਾ ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ 4500 ਕਿਸੇ ਨੂੰ 32 ਇੰਚ ਸਾਈਜ਼ ਚਾਹੀਦਾ 3 ਫੁੱਟ ਦਾ ਇਹ ਪੇਗਾ ਤੁਹਾਨੂੰ ਸਿਰਫ 6500 ਰੁਪਏ ਦਾ ਕਿਹ ਹੈ ਤੁਸੀਂ ਵੱਡਾ ਬਾਥਰੂਮ ਬਣਾਉਣਾ ਹੈ ਉਹ ਛੋਟਾ ਬਣਾਉਣਾ ਹੈ ਮੀਡੀਅਮ ਬਣਾਉਣਾ ਹੈ ਤੇ ਰੇਟ ਬੜਾ ਜੈਨੂ ਨੇ ਹੈਗਾ ਬਾਜ਼ਾਰ ਚ 15 18000 ਤੂੰ ਘੱਟ ਨਹੀਂ ਬਾਰੇ 7500 ਰੁਪਏ ਦੇ ਵੀ ਦਵਾਂਗੇ ਰੰਗ ਤੁਸੀਂ ਇਹ ਚੋ ਜਿਹੜਾ ਮਰਜ਼ੀ ਲੈ ਜਾਓ ਇਹ ਤੁਹਾਨੂੰ ਪੇਗਾ 3800 ਰੁਪਏ ਦਾ ਕਿ ਇਹਨੂੰ ਛੋਟਾ ਸਾਹੀ ਚਾਹੀਦਾ ਹੈ ਇਹ ਪੇਗਾ ਤੁਹਾਨੂੰ 2000 ਰੁਪਏ ਦਾ ਫਿਰ ਇਹ ਤੁਹਾਨੂੰ ਵਾਸ਼ਿੰਗ ਦਸਾਣੇ ਆ ਦੇਖੋ ਵੱਡਾ ਸਕੁਏਰ ਮਾਡਲ ਪੇਗਾ 3200 ਰੁਪਏ ਕਿਸੇ ਨੂੰ ਗੋਲ ਚਾਹੀਦੇ ਆ 25 2500 ਦੇ ਆ ਜਿੰਨੇ ਮਰਜ਼ੀ ਲੈਓ ਸਾਡੇ ਕੋਲ ਜੈ 1.5 ਲੱਖ ਦਾ ਪੈਂਦਾ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਆ ਕਾਬਲ ਰੇਗ ਵੀ ਅਵੇਲੇਬਲ ਆ ਆਪਣੇ ਕੋ ਸਾਰੇ ਕਲਰ ਇਚ ਅਵੇਲੇਬਲ ਨੇ ਵੱਡੇ ਸ਼ਾਵਰ ਚਾਹੀਦੇ 12 ਇੰਚੀ ਸਾਡੇ ਕੋਲ 2 ਫੁੱਟ ਤੱਕ ਸ਼ਾਵਰ ਅਵੇਲੇਬਲ ਆ ਫਿਰ ਆਹ ਇੰਦੀ ਜੀ ਵੈਨਿਟੀ ਸਟਾਰਟਿੰਗ ਰੇਂਜ ਇਹ ਸਾਡੇ ਕੋਲ ਤੁਹਾਨੂੰ ਮਾਰਕੀਟ 8000 ਤੋਂ ਘੱਟ ਨਹੀਂ ਮਿਲੇਗੀ ਅਸੀਂ ਤੁਹਾਨੂੰ ਦੇਵਾਂਗੇ 4000 ਰੁਪਏ ਦੀ ਆ ਫੁੱਲ ਸਟੀਲ ਹੈ ਦਾ ਕੋਈ ਮਾਰਕੀਟ ਸਟੀਲ ਮੰਗਦੇ ਆ ਇਹ ਤੁਹਾਨੂੰ ਅਸੀਂ ਦੇਵਾਂਗੇ 1.5 ਲੱਖ ਰੁਪਏ ਦੀ ਇਹ ਬਾਸੈਸਰੀ ਆਹ ਇੰਦੀ ਜੀ ਬਲੈਕ ਕਲਰ ਦੀ ਇਹ 5 ਪੀ ਦਾ ਸੈਟ ਹੈ 3200 ਰੁਪਏ ਦਾ ਮਿਲਦਾ ਜਿੱਥੇ ਮਰਜ਼ੀ ਤੁਸੀਂ ਰੇਟ ਵਧਾ ਕਰ ਸਕਦੇ ਹੋ ਜਿਹੜੇ ਸਾਡੇ ਦਰਸ਼ਕਾਂ 'ਚ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ ਪਹਿਲੇ 11 ਭੈਣ ਭਰਾਵਾਂ ਨੂੰ ਆ ਬਾਅ ਸੈਟ ਸ ਦੀ ਬਿਲਕੁਲ ਫ੍ਰੀ ਦੇਵਾਂਗੇ 1 ਰੁਪਿਆ ਵੀ ਲੈਣਾ ਵੀਡੀਓ ਸ਼ੇਅਰ ਕਰ ਦਿਓ ਸ਼ੇਅਰ ਕਰਕੇ ਚੰਗਾ ਕਮੈਂਟ ਕਰ ਦਿਓ ਸਾਨੂੰ ਸਕਰੀਨ ਸ਼ਾਟ ਭੇਜ ਦਿਓ ਤੁਹਾਨੂੰ ਆ ਜਿਹੜੇ 11 ਸਾਡੇ ਪਹਿਲੇ ਜੀਨਰ ਰਹਿ ਗਿਆ ਉਹਨਾਂ ਨੂੰ ਇਹ ਬਾਅ ਸੈਟ ਆਪਾਂ ਬਿਲਕੁਲ ਫ੍ਰੀ ਦੇਣੀ ਹੈ